ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਲੈਕਸ਼ਨਾਂ ਬਹੁਤ ਪਿਆਰੀਆਂ ਸੋਹਣੀਆਂ ਟੌਪ ਐਂਡ ਬਾਟਮ ਦੀਆਂ ਮੈਚਿੰਗ ਕਲੈਕਸ਼ਨਾਂ ਲੈ ਕੇ ਆਈ ਹਾਂ। ਇਹਨਾਂ ਸੂਟਾਂ ਜਿਹੜਾ ਪ੍ਰਾਈਸ ਆ, ਮੈਂ ਤੁਹਾਨੂੰ ਟਾਈਟਲ ਤੇ ਤੇ ਡਿਸਕ੍ਰਿਪਸ਼ਨ ਵਿੱਚ ਐਡ ਕਰ ਦਿੱਤਾ। ਟਾਈਟਲ ਥੰਬਨੇਲ ਜਿਹੜਾ ਮੈਂ ਐਡ ਕੀਤਾ, ਉੱਥੇ ਦਾ ਪ੍ਰਾਈਸ ਐਡਡ ਹੈ। ਫੈਬਰਿਕ ਬਹੁਤ ਹੀ ਪਿਆਰਾ ਹੈ। ਇਹ ਤੁਹਾਨੂੰ ਰਿਓਨ ਕਾਟਨ ਵਿੱਚ ਫੈਬਰਿਕ ਮਿਲੇਗਾ। ਟੌਪ ਐਂਡ ਬਾਟਮ the collection ਹੈ। ਤੁਸੀਂ ਇਹ 1000 ਰੁਪਏ ਦੇ ਵਿੱਚ ਤਿੰਨ ਸੂਟ ਲੈ ਸਕਦੇ ਹੋ। 999 ਰੁਪਿਆਂ ਦੇ ਵਿੱਚ, 999 ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲਣਗੇ। ਤਿੰਨੋਂ ਸੂਟ ਜਿਹੜੇ ਤੁਸੀਂ ਉਹਨਾਂ ਵਿੱਚੋਂ ਦੋ ਤੁਸੀਂ ਖੁਦ ਸਿਲੈਕਟ ਕਰੋਗੇ, ਥਰਡ ਵਾਲਾ ਸਾਡੀ ਸਾਈਡ ਤੋਂ ਆਏਗਾ, ਬਟ ਇਹ ਕਿ ਇਹਨਾਂ ਵਿੱਚੋਂ ਹੀ ਆਏਗਾ, ਜਿਹੜੇ ਆਪਸ਼ਨ ਇੱਥੇ ਐਡ ਹੋਏ ਨੇ ਇਹਨਾਂ ਵਿੱਚੋਂ ਹੀ ਆਏਗਾ। ਟੌਪ ਐਂਡ ਬਾਟਮ the collection ਹੈ, 2.5 ਮੀਟਰ ਦੀ ਬਾਟਮ ਹੈ। ਇਹ ਵਾਲੇ ਜਿਹੜੇ ਅੱਜ ਦੀ ਵੀਡੀਓ ਵਿੱਚ ਜਿੰਨੇ ਵੀ ਸੂਟ ਨੇ, ਤੁਹਾਨੂੰ ਜਿਹੜੇ ਇਹ 999 ਵਿੱਚ ਮਿਲਣਗੇ। ਦੋ ਤੁਸੀਂ ਆਪਣੀ ਸਾਈਡ ਤੋਂ ਸਿਲੈਕਟ ਕਰੋਗੇ, ਇੱਕ ਜਿਹੜਾ ਥਰਡ ਵਾਲਾ ਸੂਟ ਆਏਗਾ ਉਹ ਸਾਡੀ ਸਾਈਡ ਤੋਂ ਆਏਗਾ। ਬਟ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਉਹ ਜਿਹੜੀਆਂ ਇੱਥੇ ਆਪਸ਼ਨ ਐਡ ਕੀਤੀਆਂ ਨੇ ਉਹਨਾਂ ਵਿੱਚੋਂ ਹੀ ਆਏਗਾ, ਇਹਨਾਂ ਤੋਂ ਇਲਾਵਾ ਹੋਰ ਨਹੀਂ ਆਏਗਾ। ਇਹਦੇ ਵਿੱਚ ਤੁਹਾਨੂੰ 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ ਮਿਲੇਗਾ। ਰਿਓਨ ਕਾਟਨ ਗਰਮੀਆਂ ਲਈ ਸਪੈਸ਼ਲ ਫੈਬਰਿਕ ਹੁੰਦਾ, ਲਾਈਨਿੰਗ ਰਿਕੁਆਇਰਡ ਨਹੀਂ ਹੈ, ਵਿਦਆਊਟ ਲਾਈਨਿੰਗ ਹੀ ਚੱਲਦਾ। ਪ੍ਰਿੰਟ ਬਹੁਤ ਪਿਆਰਾ ਹੈ, ਹਰ ਤਰ੍ਹਾਂ ਦੇ ਪ੍ਰਿੰਟ ਹੈਗੇ ਨੇ, ਸਮੋਲ ਫਲਾਵਰਿੰਗ ਵਾਲੇ, ਬਰੋਡ ਫਲਾਵਰਿੰਗ ਵਾਲੇ, ਜਿਵੇਂ ਦੇ ਵੀ ਅੱਜ ਕੱਲ੍ਹ ਪ੍ਰਿੰਟ ਟਰੈਂਡ ਵਿੱਚ ਹੁੰਦੇ ਨੇ ਉਹ ਨੇ। ਬਹੁਤ ਹੀ ਵਧੀਆ ਸੂਟ ਨੇ ਡੇਲੀ ਵੇਅਰ ਵਿੱਚ। ਬਾਟਮ ਜਿਹੜੀ ਸਭ ਨਾਲ ਪਲੇਨ ਆਏਗੀ, ਬਟ ਲੈਂਥ ਬੜੀ ਵਧੀਆ, 2.5 ਮੀਟਰ ਦੀ ਲੈਂਥ ਤੁਹਾਨੂੰ ਬਾਟਮ ਦੀ ਤੇ 2.5 ਮੀਟਰ ਦੀ ਲੈਂਥ ਤੁਹਾਨੂੰ ਸ਼ਰਟ ਦੀ ਮਿਲੇਗੀ। 1000 ਰੁਪਏ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਤਿੰਨ ਸੂਟ ਤੁਹਾਨੂੰ ਮਿਲ ਜਾਣਗੇ। ਦੋ ਤੁਸੀਂ ਸਿਲੈਕਟ ਕਰਨੇ, ਥਰਡ ਵਾਲਾ ਸਾਡੀ ਸਾਈਡ ਤੋਂ ਆਏਗਾ। ਬਾਕੀ ਫੈਬਰਿਕ ਦੀ ਕੋਈ ਪ੍ਰੋਬਲਮ ਨਹੀਂ ਹੈ, fabric same as it is ਆਏਗਾ, ਪ੍ਰਿੰਟ ਵੀ ਜਿਹੜਾ ਸੇਮ ਐਜ਼ it is ਆਏਗਾ। ਇਹਦੇ ਵਿੱਚ ਕੋਈ ਐਵੇਂ ਦਾ ਨਹੀਂ ਕਿ ਕੈਮਰਾ ਇਫੈਕਟ ਦੇ ਕਾਰਨ ਕਲਰ ਕੋਈ ਹੋਰ ਆ ਜੇ, ਸੇਮ ਆਏਗਾ। ਜੋ ਇੱਥੇ ਕਲਰ ਜੇਕਰ ਡਾਰਕ ਸ਼ੋ ਹੋ ਰਿਹਾ ਕੋਈ ਕਲਰ ਤੋਂ ਡਾਰਕ ਆਏਗਾ, ਜੇਕਰ ਲਾਈਟ ਸ਼ੋ ਹੋ ਰਿਹਾ ਤਾਂ ਲਾਈਟ ਆਏਗਾ। ਬਾਕੀ ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਸਾਰੇ ਸੂਟ ਅਵੇਲੇਬਲ ਨੇ। ਕੋਈ ਵੀ ਕੁਐਰੀ ਹੈ ਸੂਟ ਬਾਈ ਕਰਨਾ, ਡਿਸਕ੍ਰਿਪਸ਼ਨ 'ਚ ਆਨੇ ਦਾ ਨੰਬਰ ਮੈਂ ਆਪਣਾ ਦਿੱਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਮੈਸੇਜ ਨੰਬਰ 'ਤੇ ਜਾ ਕੇ ਤੁਸੀਂ ਮੈਸੇਜ ਕਰ ਸਕਦੇ ਹੋ। Thank you for watching my video. ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਕਲੈਕਸ਼ਨਾਂ ਦੇ ਨਾਲ।